ਐਸਸੀ ਸਮਾਜ ਨੂੰ ਲੈ ਕੇ ਭੀਮ ਰਾਓ ਅੰਬੇਦਕਰ ਸਾਹਿਬ, ਜਿਨ੍ਹਾਂ ਦੇ ਬਣਾਏ ਸੰਵਿਧਾਨ ਦੇ ਮੁਤਾਬਕ ਅੱਜ ਪੂਰਾ ਦੇਸ਼ ਚੱਲਦਾ ਹੈ ਜੀ, ਕਿ 14 ਤਰੀਕ ਨੂੰ ਉਹਨਾਂ ਨੇ Punjab ਦੇ ਵਿੱਚ ਕੋਈ ਐਸੀ ਸਾਜ਼ਿਸ਼ ਰਚਣ ਦੀ ਗੱਲ ਕੀਤੀ ਹੈ। ਸੋ ਮੈਂ ਉਹਦੀ ਪੂਰੀ ਜਿਹੜੀ ਹੈ ਉਹਦਾ ਵਿਰੋਧ ਕਰਦਾ ਔਰ ਇਹ ਗੱਲ ਜਿਹੜੀ ਹੈ ਜੀ ਬਹੁਤ ਹੀ ਘਟੀਆ ਮਾਨਸਿਕਤਾ ਦਾ ਸਬੂਤ ਹੈ ਜੀ। ਸਾਡੀ ਜਿਹੜੀ ਐਸਸੀ ਭਾਈਚਾਰਾ Punjab ਦਾ, ਜਿਹੜਾ ਸਾਡਾ ਸਮਾਜ ਹੈ ਜੀ, ਗੁਰੂਆਂ ਪੀਰਾਂ ਦੀ ਇਹ ਪਵਿੱਤਰ ਧਰਤੀ ਦੇ ਉੱਪਰ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਵੀ ਜਿੰਨੀ ਭਗਤਾਂ ਦੀ ਬਾਣੀ ਹੈ ਸਾਰੀ ਦਰਜ ਹੈ ਔਰ ਬੜੀ ਬਰਾਬਰਤਾ ਦਿੱਤੀ ਗਈ ਹੈ। ਇਹੀ ਕਾਰਨ ਹੈ ਕਿ ਅੱਜ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਆਬਾਦੀ ਜਿਹੜੀ ਹੈ ਐਸਸੀ ਸਮਾਜ ਦੀ ਪਰਸੈਂਟੇਜ ਦੇ ਤੌਰ ਤੇ ਪੂਰੇ Punjab ਦੇ ਵਿੱਚ ਹੈ। ਸਾਡਾ ਭਾਈਚਾਰਾ ਬਹੁਤ ਮਜ਼ਬੂਤ ਹੈ ਜੀ, ਸਾਡੀ ਭਾਈਚਾਰਕ ਸਾਂਝ ਬਹੁਤ ਮਜ਼ਬੂਤ ਹੈ, ਸਾਡਾ ਆਪਸ ਦੇ ਵਿੱਚ ਕੋਈ ਵਖਰੇਵਾਂ ਨਹੀਂ ਹੈ। ਔਰ 14 ਤਰੀਕ ਦੀ ਗੱਲ ਕੀਤੀ ਗਈ ਹੈ ਕਿ ਨੁਕਸਾਨ ਜਿਹੜਾ ਜੀ ਭੀਮ ਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੇ ਰਹਿਬਰ ਨੇ, ਜਿਨ੍ਹਾਂ ਦੇ ਮੁਤਾਬਕ ਅੱਜ ਪੂਰਾ ਦੇਸ਼ ਦਾ ਕਾਨੂੰਨ ਜਿਹੜਾ ਚੱਲਦਾ ਹੈ ਜੀ, ਅਸੀਂ ਉਹਨਾਂ ਨੂੰ ਮੰਨਦੇ ਹਾਂ ਤੇ ਅਸੀਂ ਉਹਨਾਂ ਦੀ ਜਿਹੜਾ ਦਿਨ ਵੀ ਹੈ ਉਦੋਂ 14 ਅਪ੍ਰੈਲ ਦਾ, ਅਸੀਂ ਉਹ ਸੈਲੀਬ੍ਰੇਟ ਵੀ ਕਰਾਂਗੇ ਔਰ ਹੱਥਾਂ ਦੇ ਵਿੱਚ ਸਾਡੇ ਹਾਰ ਵੀ ਹੋਣਗੇ ਜੀ। ਔਰ ਸਾਡੇ ਕੋਲੇ ਇਹ ਵੀ ਸ਼ਮਤਾ ਹੈ ਕਿ ਅਸੀਂ ਕੋਈ ਵੀ ਇਸ ਤਰ੍ਹਾਂ ਦੀ ਅਗਰ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਦਾ ਜਵਾਬ ਅਸੀਂ ਦਵਾਂਗੇ ਜੀ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਭਾਈਚਾਰਕ ਸਾਂਝ ਜਿਹੜੀ ਹੈ ਸਾਡੀ ਮਜ਼ਬੂਤ ਰਹੇ। ਜਿਹੜੀਆਂ ਵੀ ਤਾਕਤਾਂ ਇਹ ਕੁਝ ਮੈਨੂਪਲੇਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਉਹਨਾਂ ਨੂੰ ਇਸ ਗੱਲ ਤੋਂ ਪਰਹੇਜ਼ ਕਰਨਾ ਚਾਹੀਦਾ। ਇਹ ਗੁਰੂਆਂ, ਫਕੀਰਾਂ, ਵਲੀਆਂ, ਕੰਧਾਰੀਆਂ, ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਜਿਹੜੀ ਹੈ, ਇੱਥੇ ਭਾਈਚਾਰਕ ਸਾਂਝ ਏਡੀ ਮਜ਼ਬੂਤ ਹੈ ਕਿ ਉਹਨਾਂ ਦੇ ਹੌਸਲੇ ਜਿਹੜੇ ਆ ਬਿਲਕੁਲ ਪਸਤ ਹੋ ਜਾਣਗੇ ਔਰ ਕਿਸੇ ਵੀ ਪਾਸਿਓਂ ਉਹ ਸਾਡੀ ਭਾਈਚਾਰਕ ਸਾਂਝ ਨੂੰ ਜਿਹੜਾ ਉਹ ਨਹੀਂ ਤੋੜ ਸਕਦੇ। ਮੈਂ ਬੇਨਤੀ ਕਰੂੰਗਾ ਡਾਕਟਰ ਬਲਬੀਰ ਜੀ ਆਪਣੀ ਗੱਲ ਰੱਖਣ।
ਸਤਿ ਸ਼੍ਰੀ ਅਕਾਲ ਜੀ। ਮੇਰੇ ਸਹਿਯੋਗੀ ਦੇਵਮਾਨ ਜੀ ਔਰ ਤਜਿੰਦਰ ਮਹਿਤਾ ਸਾਡੇ ਪ੍ਰਧਾਨ ਔਰ ਮੇਘ ਚੰਦ ਜੀ, ਇਹ Punjab ਦੇ ਵਿੱਚ ਜਿਹੜੀ ਹੈਗੀ ਆ, ਜੋ Punjab ਅੱਜ ਤਰੱਕੀ ਕਰ ਰਿਹਾ, ਜੇ Punjab ਦੇ ਵਿੱਚ ਅਸੀਂ ਗੱਲ ਕਰ ਰਹੇ ਹਾਂ ਸਿਹਤ ਕ੍ਰਾਂਤੀ ਦੀ, ਜੇ ਗੱਲ ਕਰਦੇ ਹਾਂ ਸਿੱਖਿਆ ਕ੍ਰਾਂਤੀ ਦੀ, ਜੇ ਅਸੀਂ ਗੱਲ ਕਰਦੇ ਹਾਂ ਹਜ਼ਾਰਾਂ ਬੰਦਿਆਂ ਨੂੰ ਨੌਕਰੀਆਂ ਦੇਣ ਦੀ, Punjab ਤਰੱਕੀ ਕਰਦਾ ਹੋਇਆ ਕੁਝ ਤਾਕਤਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਤੇ ਪੰਨੂ ਵਰਗੇ ਬੰਦੇ ਉਹਨਾਂ ਦੇ ਹੱਥ ਠੋਕੇ ਬਣ ਕੇ ਇਹਨਾਂ ਦੀ ਕੋਸ਼ਿਸ਼ ਹੈ ਕਿ Punjab ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਹੈਗਾ ਉਹ ਗੜਬੜ ਕੀਤੀ ਜਾਵੇ, ਅਸ਼ਾਂਤੀ ਪੈਦਾ ਪੈਦਾ ਕੀਤੀ ਜਾਵੇ। ਇਹ ਤੀਲੀ ਲਾਉਣ ਦੀ ਕੋਸ਼ਿਸ਼ ਕਰ ਰਹੇ ਆ Punjab ਦੀ ਅਮਨ ਸ਼ਾਂਤੀ ਨੂੰ। ਅਸੀਂ ਇਹਨਾਂ ਨੂੰ ਇਸ ਗੱਲ ਦੀ ਬਿਲਕੁਲ ਇਜਾਜ਼ਤ ਨਹੀਂ ਦਿਆਂਗੇ ਔਰ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਬਾਬਾ ਸਾਹਿਬ ਦੀ ਜਯੰਤੀ ਜਿਹੜੀ ਪੂਰੇ ਦੇਸ਼ ਦੇ ਵਿੱਚ 140 ਕਰੋੜ ਲੋਕਾਂ ਦੇ ਨੁਮਾਇੰਦੇ ਸੀ, ਉਹ ਸਾਡੇ ਹੀਰੋ ਸੀ ਸਾਡੇ ਦੇਸ਼ ਦੇ, ਔਰ ਅਸੀਂ ਤਾਂ ਉਹਨਾਂ ਦੀ ਫੋਟੋ ਲਾਉਂਦੇ ਹਾਂ, ਉਹਨਾਂ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਲਾਉਂਦੇ ਹਾਂ। ਸਾਡੇ ਸਾਰਿਆਂ ਦੇ ਜਿੰਨੇ ਵੀ ਸਾਡੇ ਮੰਤਰੀ ਆ, ਐਮਐਲਏ, ਸਾਰਿਆਂ ਦੇ ਕਮਰਿਆਂ ਦੇ ਵਿੱਚ, ਸਾਡੇ ਦਫ਼ਤਰਾਂ ਦੇ ਵਿੱਚ, ਕਿਉਂਕਿ ਇਹਨਾਂ ਨੇ ਦੋ ਜਿਹੜੇ ਸਾਡੇ ਕ੍ਰਾਂਤੀਕਾਰੀ ਸੀ, ਇਹਨਾਂ ਨੇ ਸੈਕੂਲਰਿਜ਼ਮ ਦਾ ਕਨਸੈਪਟ ਦਿੱਤਾ ਜੀ ਸਮਾਜਵਾਦ ਦਾ, ਬਰਾਬਰਤਾ ਦਾ, ਸਾਰਿਆਂ ਨੂੰ ਬਰਾਬਰ ਟਰੀਟ ਕਰਨ ਦਾ, ਜਿਹੜਾ ਇਹਨਾਂ ਨੇ ਜਿਹੜਾ ਬਰਾਬਰਤਾ ਦਾ, ਭਾਈਵਾਲ ਦਾ, ਇਹ ਸੰਦੇਸ਼ ਸੀ ਉਹਨਾਂ ਦਾ। ਔਰ ਇਹ ਗੁਰੂਆਂ ਦਾ ਰਸਤਾ ਸੀ। ਸਾਡੇ ਗੁਰੂਆਂ ਨੇ ਸਰਬੱਤ ਦੇ ਭਲੇ ਦੀ ਗੱਲ ਕੀਤੀ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਸਾਡੇ ਤਾਂ ਗੁਰੂ ਸਾਨੂੰ ਬੜੇ ਇਹੋ ਜਿਹੇ, ਸਾਡੇ ਜਿਹੜੇ ਗੁਰੂ ਪੀਰਾਂ ਨੇ ਸਾਨੂੰ ਸਿੱਧੇ ਜਿਹੜੇ ਰਸਤੇ ਤੇ ਪਾਇਆ ਹੋਇਆ, ਇਹ ਭਟਕੇ ਹੋਏ ਆ। ਨਾ ਇਹ ਸਿੱਖ ਹੈ, ਨਾ ਇਹ ਪੰਜਾਬੀ ਹੈ, ਨਾ ਇਹ ਇੰਡੀਅਨ ਹੈ, ਨਾ ਇਹਨਾਂ ਨੂੰ ਦੇਸ਼ ਨਾਲ ਪਿਆਰ ਹੈ, ਨਾ Punjab ਨਾਲ ਪਿਆਰ ਹੈ, ਨਾ ਸਿੱਖਾਂ ਨਾਲ। ਇਹ ਸਮਾਜ ਦੇ ਦੁਸ਼ਮਣ ਹੈ, Punjab ਦੇ ਦੁਸ਼ਮਣ ਹੈ, ਦੇਸ਼ ਦੇ ਦੁਸ਼ਮਣ ਹੈ, ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਆ। ਇਹਨਾਂ ਨੂੰ ਬਾਜ ਆਣ ਇਹ, ਇਹਨਾਂ ਨਾਲ ਸਖਤੀ ਨਾਲ ਡੀਲ ਕਰਾਂਗੇ ਅਸੀਂ। ਜਿਹੜੇ ਇਹਨਾਂ ਦੇ ਕੋਈ ਜਿਹੜੇ ਜਿਨ੍ਹਾਂ ਦੇ ਬਾਹਰ ਬੈਠੇ ਹੋਏ ਨਾ, ਜਿਹੜੇ ਵਿਦੇਸ਼ੀ ਏਜੰਸੀਆਂ ਦੇ ਬਾਹਰ ਬੈਠ ਕੇ ਗੱਲਾਂ ਕਰਦੇ ਆ, ਜੇ ਹਿੰਮਤ ਆ ਤਾਂ ਇੱਥੇ ਆ ਕੇ ਗੱਲ ਕਰਕੇ ਦਿਖਾਣ ਇਹ। 14 ਨੂੰ ਅਸੀਂ ਤਾਂ ਹੋਵਾਂਗੇ, ਅਸੀਂ ਤਾਂ ਅੰਬੇਦਕਰ ਜੀ ਦੀ ਜਯੰਤੀ, ਬਾਬਾ ਸਾਹਿਬ ਦੀ ਜਯੰਤੀ ਮਨਾ ਰਹੇ ਹੋਵਾਂਗੇ। ਇਹਨਾਂ 'ਚ ਹਿੰਮਤ ਹੈ ਤਾਂ ਆਣ। ਸਾਡੇ ਬੰਦੇ ਉਹਨਾਂ ਕੋਲੇ ਮਤਲਬ ਝੰਡੇ ਵੀ ਹੋਣਗੇ, ਡੰਡੇ ਵੀ ਹੋਣਗੇ, ਆਣ ਜੇ ਇਹਨਾਂ ਕੋਲੇ ਹਿੰਮਤ ਹੈ। ਬਟ ਅਸੀਂ ਨਿਮਰਤਾ ਵਾਲੇ ਬੰਦੇ ਆ, ਅਸੀਂ ਗੁਰੂ ਦੇ ਰਾਹ ਤੇ ਚੱਲਣ ਵਾਲੇ ਬੰਦੇ ਆ। ਅਸੀਂ ਇਹਨਾਂ ਨੂੰ ਕਹਿੰਦੇ ਆ, ਬਾਜ ਆਓ ਤੁਸੀਂ, Punjab ਤਰੱਕੀ ਕਰਦਾ, Punjab ਦੇ ਬੱਚਿਆਂ ਨੂੰ ਪੜ੍ਹਨ ਦਿਓ। ਸਾਰੇ ਰਸਤੇ ਬੰਦ ਕਰਾਤੇ ਆ ਤੁਸੀਂ ਬਾਹਰ ਦੇ, ਇਹਨਾਂ ਦੀਆਂ ਮਿਹਰਬਾਨੀਆਂ ਨਾਲ ਹੋਇਆ, ਸਾਰੇ ਰਸਤੇ ਬਾਹਰ ਦੇ ਬੰਦ ਕਰਾਤੇ। Punjab ਦੇ ਵਿੱਚ ਬੱਚਿਆਂ ਨੂੰ ਅਸੀਂ ਰੁਜ਼ਗਾਰ ਦੇਣਾ, ਚੰਗੀ ਸਿੱਖਿਆ ਦੇਣੀ ਹੈ, ਸਿਹਤ ਸਹੂਲਤਾਂ ਦੇਣੀਆਂ ਲੋਕਾਂ ਨੂੰ। ਅਸੀਂ ਦਿਨ ਰਾਤ ਇਕੱਠੇ ਹੋ ਕੇ Punjab ਦੇ ਲੋਕ ਕੋਸ਼ਿਸ਼ ਕਰ ਰਹੇ ਆ। ਇਹ Punjab ਦੇ ਦੁਸ਼ਮਣ ਹੈ। ਮੈਂ ਆਪਣੇ ਜਿਹੜੇ ਪੰਜਾਬੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਬਹੁਤ ਸਾਰੇ ਬੰਦੇ ਆ ਜਿਹੜੇ ਕੋਈ ਆਪਣੇ, ਚਾਹੇ ਉਹ ਹਿੰਦੂ ਲੀਡਰਾਂ ਦੇ ਘਰਾਂ ਤੇ ਹਮਲੇ ਕਰਨ ਜਾਂ ਕਿਸੇ ਤੇ ਕਰਨ, ਮੈਂ ਉਹਦੀ ਵੀ ਨਿੰਦਾ ਕਰਦਾ। ਇਹ ਸਾਰੇ ਇੱਕੋ ਹੀ ਹੈ, ਇਹ ਸਾਰੇ ਚਚੇਰੇ ਭਾਈ ਆ ਸਭ, ਇਹ ਚੋਰ ਸਾਰੇ ਇਕੱਠੇ ਹੋਏ ਹੋਏ ਆ। ਇਹ ਜਿੰਨੇ ਵੀ ਗੈਂਗਸਟਰ ਹੈ, ਜਿੰਨੇ ਵੀ ਆ ਨਸ਼ਾ ਵੇਚਣ ਵਾਲੇ ਆ, ਇਹ ਸਭ ਜਿਹੜੇ Punjab ਨੂੰ ਬਰਬਾਦ ਕਰਨ ਵਾਲੇ ਆ, ਅੰਦਰੋਂ ਇਕੱਠੇ ਆ ਸਾਰੇ ਇਹ। ਇਹਨਾਂ ਸਾਰਿਆਂ ਦੀਆਂ ਜਿਹੜੀਆਂ ਗੰਦੀਆਂ ਕੋਝੀਆਂ ਹਰਕਤਾਂ ਆਪਾਂ ਇਹਨੂੰ ਸਮਝੀਏ। ਸਾਨੂੰ ਆਪਣਾ ਭਾਈਚਾਰਾ ਬਹੁਤ ਮਜ਼ਬੂਤ ਕਰਨਾ ਚਾਹੀਦਾ ਔਰ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ, ਤਾਂ ਕਿ ਇਹਨਾਂ ਦੀ ਕਦੇ ਹਿੰਮਤ ਨਾ ਹੋਵੇ। Punjab ਦੀ ਜਿਹੜੀ ਹੁੰਦੀ ਹੈ ਨਾ ਜੀ, ਜਿਹੜੀ ਇਹਨਾਂ ਨੂੰ Punjab ਵੱਲ ਝਾਕਣ ਵੀ ਨਹੀਂ ਦਿਆਂਗੇ ਅਸੀਂ ਇਹਨਾਂ ਨੂੰ, ਉਹਨਾਂ ਦੇ ਬੁੱਤ ਤੱਕ ਪਹੁੰਚਣ ਨਹੀਂ ਦਿਆਂਗੇ ਉਹਨਾਂ ਨੂੰ, ਉਹਨਾਂ ਦੀ ਮਾੜੀ ਨਜ਼ਰ ਨਹੀਂ ਪੈਣ ਦਿਆਂਗੇ ਅਸੀਂ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ। ਇਹ ਸਮਝਦੇ ਕੀ ਆ ਆਪਣੇ ਆਪ ਨੂੰ ਇਹ? Punjab ਤਿਆਰ ਹੈ ਜੀ, ਔਰ ਇਹਨਾਂ ਨੂੰ ਪੂਰਾ ਜਿਹੜਾ ਢੁਕਵਾਂ ਹੈਗਾ, Punjab ਪੁਲਿਸ ਵੀ ਔਰ ਸਰਕਾਰ ਵੀ, ਲੋਕ ਵੀ, ਨੌਜਵਾਨ ਵੀ, ਸਾਡੇ ਸਾਰੇ ਅਸੀਂ ਤਿਆਰ ਹੈ। ਔਰ ਇਹਨਾਂ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਜੇ ਹਿੰਮਤ ਆ ਤਾਂ ਇੱਥੇ ਆ ਕੇ ਗੱਲ ਕਰੋ। ਤੁਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਬਾਹਰ ਵਿਦੇਸ਼ਾਂ ਵਿੱਚ ਬੈਠ ਕੇ Punjab ਦੇ ਵਿੱਚ Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ, ਉਹ ਤਾਂ ਲਗਾਤਾਰ ਅਜਿਹੀ ਦਸਤਕ ਦੇ ਰਿਹਾ, ਕਦੇ ਥਾਣਿਆਂ